ਹਾਂਜੀ, Salai kadai paint vlog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਉਮੀਦ ਕਰਦੀ ਹਾਂ ਸਾਰੇ ਠੀਕ ਹੋਵੋਗੇ, ਖੁਸ਼ ਹੋਵੋਗੇ, ਖੁਸ਼ਹਾਲ ਹੋਵੋਗੇ। ਵਾਹਿਗੁਰੂ ਜੀ ਸਾਰਿਆਂ ਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖਣ ਜੀ। ਤੁਹਾਡੇ ਸਾਥ ਤੇ ਸਪੋਰਟ ਨਾਲ ਹੀ ਅੱਗੇ ਵਧਣਾ। ਚੈਨਲ ਨੂੰ ਲਾਈਕ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਦੇਖੋ, ਇਹ ਆ ਗਏ ਜੀ ਬੱਚਿਆਂ ਦੇ ਕੱਪੜੇ, ਠੀਕ ਆ। ਹਜੇ ਆਪਾਂ ਨੇ ਲੈ ਕੇ ਆਉਣੇ ਆ। ਇਹ ਪਿਛਲੇ ਸਾਲ ਵਾਲੇ ਤੇ ਸਿਰਫ ਬਸ ਦੋ ਹੀ ਪੀਸ ਰਹਿੰਦੇ ਨੇ। ਪਿਛਲੇ ਸਾਲ ਵਾਲੇ ਆਪਣੇ ਸਾਰੇ ਲੱਗ ਗਏ ਸੀਗੇ, ਇਸ ਵਾਰ ਤਾਂ ਹਜੇ ਗਏ ਨਹੀਂ। ਦੇਖੋ, ਇੱਕ ਉਹ ਕਲਰ 'ਚ ਰਹਿੰਦਾ ਬਸ, ਇੱਕ ਇਹ, ਦੋ ਹੀ ਰਹਿੰਦੇ ਸੀਗੇ। ਇਹ ਹੁਣ ਸਿਆਲ ਵਾਲੇ ਕੱਪੜੇ ਆਪਾਂ ਨੇ ਕੱਢੇ ਸੀ ਨਾ, ਹਨਾ, ਆਪਾਂ ਰੱਖ ਲੈਂਦੇ ਹੁੰਦੇ ਹਾਂ ਅਲੱਗ ਉਹਨਾਂ ਨੂੰ। ਤੇ ਜਿਵੇਂ ਬਸ ਦੋ ਚਾਰ ਕੁ ਪੀਸ ਸੌਲਾਂ ਦੇ ਰਹਿੰਦੇ ਸੀ, ਸਟੋਲ ਆਪਣੇ ਲਵੇ ਸਾਰੇ ਹੀ ਲੱਗ ਗਏ, ਸੌਲ ਵੀ ਬਸ ਇਹੀ ਰਹਿੰਦੇ ਨੇ। ਹੁਣ ਆਪਾਂ ਦੁਬਾਰੇ ਵੀ ਲੈ ਕੇ ਆਵਾਂਗੇ। ਇਹ ਸੌਲ ਐਵੇਂ ਲੈਤੇ ਹੋਏ ਸੀ। ਦੇਖੋ ਜੀ, ਇਹਨਾਂ ਦਾ ਰਿਵਾਜ ਨਹੀਂ ਜਾਂਦਾ ਜਮੀ ਵੀ, ਜਦ ਮਰਜ਼ੀ ਲੈ ਲਓ। ਡਾਰਕ ਸੂਟਾਂ 'ਤੇ ਲੈਤੇ ਹੋਏ ਕਿੰਨੇ ਸੋਹਣੇ ਲੱਗਦੇ ਨੇ। ਇਹ ਆ ਗਏ ਪ੍ਰਿੰਟ ਸੌਲ ਦਾ, ਸਾਰੇ 'ਚ ਐਵੇਂ ਫੁੱਲ ਨੇ ਜੀ ਫਲਾਵਰ 'ਚ, ਠੀਕ ਹੈ। ਜੇਕਰ ਕਿਸੇ ਨੇ ਮੰਗਵਾਉਣੇ ਨੇ, ਸ਼ਿਪਿੰਗ ਫ੍ਰੀ ਹੋਊਗੀ। 250 ਰੁਪਏ ਰੇਟ ਹੈ, ਕੋਈ ਜ਼ਿਆਦਾ ਰੇਟ ਨਹੀਂ ਹੈਗਾ। ਇਹ ਵਾਲੇ ਸੌਲਾਂ ਦਾ ਹੈਗਾ ਜੀ 200-200 ਰੁਪਏ। ਦੇਖੋ, ਪ੍ਰਿੰਟਡ ਨੇ ਇਹ, ਵਧੀਆ ਗਰਮ 'ਚ ਨੇ। ਇੱਕ ਇਹਦੇ ਨਾਲ ਦਾ ਇਹ ਹੈ, ਤਾਂ ਇਹ ਨਹੀਂ ਮੈਂ ਖੋਲੂੰਗੀ ਸਾਰਿਆਂ ਦੀ, ਫਿਰ ਵੀਡੀਓ ਜ਼ਿਆਦਾ ਲੰਬੀ ਹੋ ਜੂਗੀ। ਦੇਖੋ ਜੀ, ਇੱਕ ਇਹ ਹੈ, ਇਹ ਤਿੰਨ ਸੌ ਨੇ। ਇਹ ਸੌਲ ਦਾ ਰੇਟ ਹੈਗਾ ਜੀ 200 ਰੁਪਏ। ਇਹ ਆਪਣੇ ਲਵੇ ਇੱਕੇ ਪੀਸ ਰਹਿ ਗਿਆ। ਇਹ ਨਿੱਘੇ ਬਹੁਤ ਹੁੰਦੇ ਨੇ, ਹੁਣ ਵੀ ਠੰਡ ਜਿਹੀ ਸ਼ੁਰੂ ਹੋਈ ਤੋਂ ਲੈ ਗਏ, ਨਿੱਘੇ ਬਹੁਤ ਰਹਿੰਦੇ ਨੇ ਜੀ। ਇਹ ਵੀ ਆਪਣੇ ਲਵੇ ਦੋ ਸੌਲ ਰਹਿੰਦੇ ਨੇ। ਇਹਨਾਂ ਦਾ ਪ੍ਰਾਈਜ਼ ਵੀ 250-250 ਰੁਪਏ ਹੈ ਜੀ। ਸ਼ਿਪਿੰਗ ਬਿਲਕੁਲ ਫ੍ਰੀ ਹੈ। ਜਿਵੇਂ ਜਿਹੜੀਆਂ ਭੈਣਾਂ ਨੇ ਮੈਥੋਂ ਜੈਕਟਾਂ ਕੋਟੀਆਂ ਬਣਵਾਈਆਂ, ਉਹਨਾਂ ਨੇ ਆਰਡਰ ਦਿੱਤੇ ਹੋਏ ਨੇ, ਹੈ ਨਾ, ਉਹ ਹੁਣ ਉਹਨਾਂ ਦੇ ਕੋਰੀਅਰ ਕਰਾਂਗੇ। ਜੇਕਰ ਉਹਨਾਂ ਨੇ ਵੀ ਲੈਣੀ ਹੋਈ ਨਾਲ ਸੌਲ, ਫ੍ਰੀ ਸ਼ਿਪਿੰਗ ਇਹ ਦੇ ਦਾਂਗੇ। ਇਹਨਾਂ ਦਾ ਪ੍ਰਾਈਜ਼ 250-250 ਰੁਪਏ। ਇੱਕ ਇਹ ਪੀਸ ਰਹਿੰਦਾ ਜੀ, ਇੱਕ ਇਹ ਵਾਲਾ ਪੀਸ ਰਹਿੰਦਾ, ਠੀਕ ਆ। ਇਹ ਦੁਬਾਰਾ ਆ ਗਏ ਜੀ। ਹੁਣ ਇਹ ਸਾਰਾ ਸਮਾਨ ਦੁਕਾਨ 'ਚ ਲੈ ਕੇ ਜਾਂਦੇ ਸੀ। ਹੁਣ ਗਰਮੀਆਂ, ਆਹ ਸੌਰੀ, ਸਰਦੀਆਂ ਸਟਾਰਟ ਹੋ ਗਈਆਂ ਨਾ, ਸਰਦੀਆਂ ਕਰਕੇ ਸੌਕਸ ਨੇ ਇਹ ਪੂਰੀਆਂ ਗਰਮ 'ਚ ਰਹਿੰਦੀਆਂ ਨੇ ਜੀ। ਇਹ ਹੈਗਾ 50 ਰੁਪਏ ਦਾ ਜੋੜਾ, ਠੀਕ ਆ। ਬਾਜ਼ਾਰ 'ਚ ਇਹ ਮਹਿੰਗਾ ਮਿਲ ਰਿਹਾ। ਇਹ ਸੇਮ ਇੱਕ ਨਾਲ ਦੀਆਂ ਨੇ। ਜਿਵੇਂ ਕਈ ਵਾਰ ਮੋਟਰਸਾਈਕਲ 'ਤੇ ਜਾਂਦੇ ਹਾਂ ਜਾਂ ਜਦੋਂ ਜ਼ਿਆਦਾ ਠੰਡ ਹੁੰਦੀ ਆ, ਆਪਾਂ ਬਾਹਰੇ ਅੰਦਰ ਜਾਂਦੇ ਹਾਂ, ਠੀਕ ਆ, ਬਾਹਰੇ ਅੰਦਰ ਲਈ ਇਹ ਜੁਰਾਬਾਂ ਬਹੁਤ ਵਧੀਆ ਰਹਿੰਦੀਆਂ ਨੇ, ਬਹੁਤ ਸੋਫਟ ਨੇ ਜੀ। ਮੈਂ ਵੀ ਦੋ ਜੋੜੇ ਲਾਏ ਹੋਏ ਨੇ, ਬਿਲਕੁਲ ਖਰਾਬ ਵੀ ਨਹੀਂ ਹੁੰਦੀਆਂ। ਰੈਗੂਲਰ ਆਪਾਂ ਘਰ ਵੀ ਪਾ ਸਕਦੇ ਹਾਂ। ਕਾਫੀ ਕਲਰ ਨੇ। ਇਹ ਦੂਸਰੀਆਂ ਸੌਕਸ ਆ ਗਈਆਂ ਜੀ, ਜਿਵੇਂ ਬੱਚਿਆਂ ਦੀਆਂ ਆ ਗਈਆਂ, ਵੱਡਿਆਂ ਦੀਆਂ ਆ ਗਈਆਂ, ਬੈਲੀ ਵਾਲੀਆਂ, ਅੱਡੀ ਤੱਕ ਪਾਉਣੀਆਂ ਜਿਹੜੀਆਂ।
ਇਹ ਦੂਸਰੀਆਂ ਜਰਾਬਾਂ ਆ ਗਈਆਂ ਜੀ, ਗਿੱਟੇ ਤੱਕ ਨੂੰ ਜਾਂਦੀਆਂ ਨੇ ਜਿਹੜੀਆਂ, ਬੂਟਾਂ ਨਾਲ ਲਾ ਲਓ ਪੈ ਜਾਂਦੀਆਂ ਨੇ। ਇਹ ਫੇਰ ਜਰਾਬਾਂ ਆ ਗਈਆਂ, ਜਿਹੜੀ ਆਹ ਜਰਾਬਾਂ ਆ ਗਈਆਂ ਜੀ, ਇਹ 20 ਰੁਪਏ ਜੋੜਾ, ਇਹ ਤਾਂ ਪਤਾ ਆ। ਆਹ ਫਿਰ ਉਹੀ ਗਰਮ 'ਚ ਆ ਗਈਆਂ ਜੀ, ਇਹ 50 ਰੁਪਏ ਜੋੜਾ, ਠੀਕ ਆ। ਫਿਰ ਆਪਣੀਆਂ ਆ ਗਈਆਂ, ਫਿਰ ਇਹ ਆਪਾਂ ਇਕੱਠੀ ਲੈ ਆਏ ਤੇ ਕਿਉਂਕਿ ਇਕੱਠੀ ਲੈ ਜਾਂਦੀਆਂ ਨੇ ਪੰਜ ਪੰਜ ਛੇ ਛੇ ਜੋੜੇ। ਇਹ ਵੀ 20 ਰੁਪਏ 'ਚ ਜੋੜਾ ਜੀ, ਸ਼ਿਪਿੰਗ ਬਿਲਕੁਲ ਫ੍ਰੀ ਹੈ। ਇਹ ਵੀ 20 ਰੁਪਏ ਜੋੜਾ ਆ ਗਿਆ ਜੀ। ਵਿੱਚ ਵਿੱਚ ਕਸਟਮਰ ਇਹੋ ਜਿਹੇ ਵੀ ਹੁੰਦੇ ਨੇ। ਇਹ ਨਾ ਉਹ ਕੱਪੜੇ ਕੱਢੇ ਸੀ, ਮੈਨੂੰ ਆਏ ਸੀ, ਮੈਂ ਕਿਹਾ ਕਿਤੇ ਕੋਈ ਬੈਲ ਬਟਨ ਦੇ ਸੂਟਾਂ 'ਚੋਂ ਹੈ ਨਾ ਇੱਕ ਦੋ ਸੂਟ ਵੀ ਪਏ ਨੇਗੇ ਆਪਣੇ ਲਵੇ, ਉਹ ਦੇਖ ਰਹੀ ਸੀ ਮੈਂ, ਪਰ ਉਹ ਸਾਰੇ ਸੇਲ ਹੋ ਗਏ ਜੀ। ਮੈਨੂੰ ਐ ਸੀ, ਮੈਂ ਕਿਹਾ ਚਲੋ ਜੇ ਇੱਕ ਦੋ ਪੀਸ ਪਿਆ ਹੋਇਆ ਇੰਨੇ ਆਪਾਂ ਆਪਦਾ ਸਟਿਚ ਕਰ ਲਾਂਗੇ ਵੀ ਫਿਰ ਲੈ ਆਵਾਂਗੇ। ਦੇਖੋ ਕਿੰਨਾ ਪਿਆਰਾ ਕਲਰ ਸੀ। ਇਹ ਮੇਰੀ ਪੱਛਮ ਹੋਣ ਨੂੰ ਕਿਤੇ ਦੀ ਵਿਕ ਜਾਂਦੀ ਹੈ। ਕਿਸੇ ਨੇ ਪਿਛਲੀ ਵਾਰ ਕਹਿ ਤਾ ਜੀ ਸਾਡੀ ਜੈਕਟ ਕਰ ਦਿਓ, ਮੈਂ ਕਿਹਾ ਕੋਈ ਨਾ, ਮੈਂ ਅਲੱਗ ਨਹੀਂ ਰੱਖਦੀ ਹੁੰਦੀ। ਪਰ ਉਹ ਇੰਨਾ ਕਹਿ ਕੇ ਗਏ, ਕਹਿੰਦੇ ਸਾਨੂੰ ਜ਼ਰੂਰੀ ਜੈਕਟ ਚਾਹੀਦੀ ਹੈ, ਸਾਨੂੰ ਕਲਰ ਬਹੁਤ ਪਸੰਦ ਆ, ਅਲੱਗ ਕਢਾ ਕੇ ਰੱਖ ਕੇ ਗਏ। ਚਲੋ ਫਿਰ ਮੈਂ ਹੈ ਨਾ ਅਲੱਗ ਰੱਖਤਾ, ਉਸ ਤੋਂ ਬਾਅਦ ਮੇਰੇ ਤਾਂ ਖਿਆਲ ਹੀ ਨਹੀਂ ਰਹੇ, ਮੈਂ ਸਰਦੀ ਵਾਲੇ ਕੱਪੜਿਆਂ 'ਚ ਰੱਖਤਾ। ਦੇਖੋ ਇਹ ਤਿੰਨ ਗੋਲੇ ਉਦੋਂ ਦੇ ਪਏ ਨੇ, ਹੁਣ ਆਪਾਂ ਇਹਦੀ ਕੋਈ ਜੈਕਟ ਬਣਾਵਾਂਗੇ। ਬਸ ਦੁਕਾਨ 'ਚ ਧਰਦਿਆਂ ਨਹੀਂ ਪਤਾ ਜੀ, ਜਿਹੜੀਆਂ ਭੈਣਾਂ ਆਪ ਜੈਕਟਾਂ ਬੁਣ ਲੈਂਦੀਆਂ ਨੇ ਹੈ ਨਾ, ਉਹ ਲੈ ਜਾਣਾ, ਐਵੇਂ ਸੇਲ ਹੋ ਜਾਂਦੀ ਹੈ। ਪਰ ਮੈਂ ਦੱਸ ਰਹੀ ਹਾਂ, ਵਿੱਚ ਵਿੱਚ ਕਸਟਮਰ ਇਹੋ ਜਿਹੇ ਵੀ ਹੁੰਦੇ ਨੇ, ਪਰ ਮੇਰੇ ਲਵੇ ਕੋਈ ਕਸਟਮਰ ਨਹੀਂ ਆਇਆ, ਬਸ ਇੱਕ ਕਸਟਮਰ ਹੀ ਆਇਆ ਸੀ, ਇਹ ਪੱਛਮ ਰਖਾ ਕੇ। ਹੁਣ ਵੀ ਕਹਿੰਦੇ ਸੀ, ਉਹ ਕਹਿੰਦੇ ਅਸੀਂ ਜੈਕਟਾਂ ਕੋਟੀਆਂ ਬਣਵਾਉਣੀਆਂ ਨੇ, ਆਪਾਂ ਨੇ ਜਵਾਬ ਦੇ ਤਾ ਜੀ ਉਹਨਾਂ ਨੂੰ, ਠੀਕ। ਨਹੀਂ ਆਪਣੇ ਸਾਰੇ ਕਸਟਮਰ ਐਵੇਂ ਨੇ, ਜਿਵੇਂ ਦੀ ਚੀਜ਼ ਕਹਿੰਦੇ ਨੇ ਉਵੇਂ ਆਪਾਂ ਕਰਕੇ ਦਿੰਦੇ ਹਾਂ। ਉਹੀ ਚੀਜ਼ ਆਪਾਂ ਤੋਂ ਬਣਵਾਉਂਦੇ ਨੇ, ਇਹ ਨਹੀਂ ਹੈਗਾ ਵੀ ਕਹੇ ਤਾਂ ਬਣਵਾਉਣ ਨਾ ਜਾਂ ਪੱਛਮ ਰਖਾ ਲੈਣ। ਇਹ ਆ ਗਏ ਜੀ ਇਨਰ ਬੱਚਿਆਂ ਦੇ, ਇਹ ਵੀ ਥੋੜ੍ਹੇ ਪੀਸ ਰਹਿੰਦੇ ਆ, ਆਪਾਂ ਇਹ ਵੀ ਹੁਣ ਲੈ ਕੇ ਆਵਾਂਗੇ। ਹੁਣ ਆਪਾਂ ਨੇ ਇੱਕ ਦੋ ਆਰਡਰ ਜੇ ਕੱਢਣੇ ਸੀਗੇ ਉਹ ਕਰਕੇ। ਇਹ ਜਮਾਂ ਛੋਟੇ ਬੱਚੇ ਦੇ ਆ ਗਏ ਜੀ। ਹੁਣ ਮੈਂ ਇਹ ਦੇਖ ਰਹੀ ਸੀ, ਮੈਂ ਆਖਿਆ ਚਲੋ ਇੱਕ ਦੋ ਸੂਟ ਦੇਖਦੀ ਹਾਂ, ਜੇ ਕੋਈ ਸੂਟ ਹੈ ਨਹੀਂ ਸੀ, ਸੂਟ ਵੀ ਆਪਾਂ ਲੈ ਕੇ ਆਵਾਂਗੇ। ਮੈਂ ਕਿਹਾ ਕਿਤੇ ਇੱਕ ਅੱਧਾ ਪੀਸ ਬਚਿਆ ਹੋਵੇ, ਕਿਹੜਾ ਹੈ ਨਾ ਧਿਆਨ 'ਚ ਰਹਿੰਦੇ ਨੇ। ਇਹ ਸਾਰੇ ਇਨਰ ਨੇ ਜੀ। ਜੇਕਰ ਮੇਰਾ ਬਲੌਗ ਥੋੜ੍ਹਾ ਜਿਹਾ ਵੀ ਚੰਗਾ ਲੱਗਿਆ ਹੋਵੇ, ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਤੁਹਾਡੇ ਸਾਥ ਤੇ ਸਪੋਰਟ ਦੀ ਬਹੁਤ ਜ਼ਰੂਰਤ ਆ। ਉਮੀਦ ਕਰਦੀ ਹਾਂ ਬਲੌਗ ਵਧੀਆ ਲੱਗਿਆ ਹੋਊਗਾ। ਚਲੋ ਮਿਲਦੇ ਹਾਂ ਕੱਲ੍ਹ ਨੂੰ ਨਵੀਂ ਸਵੇਰ ਨਵੇਂ ਬਲੌਗ ਦੇ ਨਾਲ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ, thank you.